Elon Musk ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਰਿਜ਼ਾਈਨ ਕਰਤਾ ਉਹਨੇ। Elon Musk ਕੋਲੇ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਹੈ? ਕਹਿੰਦੇ ਮੇਨ ਹੈੱਡ ਆਫਿਸ ਕਰਦੀ ਹਾਂ। ਠੀਕ ਹੈ। ਕਹਿੰਦਾ ਰਿਜ਼ਾਈਨ ਰੱਖ ਲਿਆ। ਕਹਿੰਦਾ ਤੇ ਮੈਂ ਬਾਅਦ 'ਚ ਡਿਸੀਜਨ ਲਊਂਗਾ, ਆ 1 ਲੱਖ ਡਾਲਰ ਲੈ ਲਾ, ਵਰਲਡ ਟੂਰ ਲਾਇਆ, ਫਿਰ ਆ ਕੇ ਫੈਸਲਾ ਕਰ ਲਾਂਗੇ। ਉਹਨੇ ਆਖਿਆ ਇਹ ਵਧੀਆ ਕੰਮ ਹੋ ਗਿਆ, ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮੈਨੂੰ ਵੈਸੇ ਹੀ ਮਿਲ ਗਿਆ। ਵਰਲਡ ਟੂਰ ਤੇ ਨਿਕਲ ਗਈ। ਡੇਢ ਕੁ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ। ਆ ਕੇ ਕਹਿੰਦੀ ਜੀ ਮੈਂ ਉਹੀ ਆ, ਮੇਰੇ ਰਿਜ਼ਾਈਨ ਬਾਰੇ ਕਰੋ ਫੈਸਲਾ। ਉਹ ਕਹਿੰਦਾ ਹਾਂ ਆ ਪਿਆ ਰਿਜ਼ਾਈਨ ਤੇਰਾ, ਅਸੈਪਟਡ, ਰਿਜ਼ਾਈਨ ਮੰਨ ਲਿਆ ਤੇਰਾ।
ਯਾਰ ਬਾਈ ਨੇ ਇਹ ਬੰਦ ਕਰਤਾ ਕਿ ਚੱਲ ਰਿਹਾ ਸਾਡੇ ਵਾਲਾ?
ਉਹ ਕਹਿੰਦੀ ਜੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਡੇਢ ਮਹੀਨਾ ਮੈਨੂੰ ਉੱਧਰ ਭੇਜਤਾ, ਫਿਰ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ।
ਜੇ ਨਹੀਂ ਬੰਦ ਕਰਿਆ ਫਿਰ ਬਾਈਟ ਨਾ ਪਾਲੇ ਵਿੱਚ ਜੋ ਹੋਊਗੀ CM ਦੀ। CM ਜਾਣਾ ਉਧਰਲੇ ਪਾਸੇ, ਸਿਕਿਉਰਿਟੀ ਵਾਲੇ ਪਾਸੇ।
Elon Musk ਕਹਿੰਦਾ ਜਦੋਂ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤੂੰ 4-5 ਦਿਨ ਗੈਰ ਹਾਜ਼ਰ ਰਹਿੰਦੀ ਤਰਥੱਲੀ ਮੱਚ ਜਾਣੀ ਚਾਹੀਦੀ ਸੀ। ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ, ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣ ਹੀ ਨਹੀਂ ਆਇਆ, ਨਾ ਦੱਸਣ ਆਇਆ। ਕਹਿੰਦਾ ਇਹਦਾ ਮਤਲਬ ਤੇਰੀ ਕੋਈ ਅਹਿਮੀਅਤ ਹੀ ਹੈ ਨਹੀਂ, ਚੱਲ ਜਾ।
ਹਾਂ ਹਾਂ,
ਸੋ ਅਹਿਮੀਅਤ ਆਪਣੀ ਜ਼ਰੂਰ ਬਣਾਓ,
ਕੱਟ ਲਈਏ,
ਤੁਹਾਡੇ ਬਿਨਾਂ ਸਰੇ ਨਾ ਕਿਤੇ, ਇੰਨੀ ਕੁ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ।
ਬੰਦ ਕਰ ਦਈਏ ਸਾਡੇ ਵਾਲਾ, ਸਾਡੇ ਵਾਲਾ ਬੰਦ ਕਰ ਦਈਏ।
Elon Musk ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਰਿਜ਼ਾਈਨ ਕਰਤਾ ਉਹਨੇ। Elon Musk ਕੋਲੇ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਹੈ? ਕਹਿੰਦੇ ਮੇਨ ਹੈੱਡ ਆਫਿਸ ਕਰਦੀ ਹਾਂ। ਠੀਕ ਹੈ। ਕਹਿੰਦਾ ਰਿਜ਼ਾਈਨ ਰੱਖ ਲਿਆ। ਕਹਿੰਦਾ ਤੇ ਮੈਂ ਬਾਅਦ 'ਚ ਡਿਸੀਜਨ ਲਊਂਗਾ, ਆ 1 ਲੱਖ ਡਾਲਰ ਲੈ ਲਾ, ਵਰਲਡ ਟੂਰ ਲਾਇਆ, ਫਿਰ ਆ ਕੇ ਫੈਸਲਾ ਕਰ ਲਾਂਗੇ। ਉਹਨੇ ਆਖਿਆ ਇਹ ਵਧੀਆ ਕੰਮ ਹੋ ਗਿਆ, ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮੈਨੂੰ ਵੈਸੇ ਹੀ ਮਿਲ ਗਿਆ। ਵਰਲਡ ਟੂਰ ਤੇ ਨਿਕਲ ਗਈ। ਡੇਢ ਕੁ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ। ਆ ਕੇ ਕਹਿੰਦੀ ਜੀ ਮੈਂ ਉਹੀ ਆ, ਮੇਰੇ ਰਿਜ਼ਾਈਨ ਬਾਰੇ ਕਰੋ ਫੈਸਲਾ। ਉਹ ਕਹਿੰਦਾ ਹਾਂ ਆ ਪਿਆ ਰਿਜ਼ਾਈਨ ਤੇਰਾ, ਅਸੈਪਟਡ, ਰਿਜ਼ਾਈਨ ਮੰਨ ਲਿਆ ਤੇਰਾ।
ਯਾਰ ਬਾਈ ਨੇ ਇਹ ਬੰਦ ਕਰਤਾ ਕਿ ਚੱਲ ਰਿਹਾ ਸਾਡੇ ਵਾਲਾ?
ਉਹ ਕਹਿੰਦੀ ਜੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਡੇਢ ਮਹੀਨਾ ਮੈਨੂੰ ਉੱਧਰ ਭੇਜਤਾ, ਫਿਰ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ।
ਜੇ ਨਹੀਂ ਬੰਦ ਕਰਿਆ ਫਿਰ ਬਾਈਟ ਨਾ ਪਾਲੇ ਵਿੱਚ ਜੋ ਹੋਊਗੀ CM ਦੀ। CM ਜਾਣਾ ਉਧਰਲੇ ਪਾਸੇ, ਸਿਕਿਉਰਿਟੀ ਵਾਲੇ ਪਾਸੇ।
Elon Musk ਕਹਿੰਦਾ ਜਦੋਂ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤੂੰ 4-5 ਦਿਨ ਗੈਰ ਹਾਜ਼ਰ ਰਹਿੰਦੀ ਤਰਥੱਲੀ ਮੱਚ ਜਾਣੀ ਚਾਹੀਦੀ ਸੀ। ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ, ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣ ਹੀ ਨਹੀਂ ਆਇਆ, ਨਾ ਦੱਸਣ ਆਇਆ। ਕਹਿੰਦਾ ਇਹਦਾ ਮਤਲਬ ਤੇਰੀ ਕੋਈ ਅਹਿਮੀਅਤ ਹੀ ਹੈ ਨਹੀਂ, ਚੱਲ ਜਾ।
ਹਾਂ ਹਾਂ,
ਸੋ ਅਹਿਮੀਅਤ ਆਪਣੀ ਜ਼ਰੂਰ ਬਣਾਓ,
ਕੱਟ ਲਈਏ,
ਤੁਹਾਡੇ ਬਿਨਾਂ ਸਰੇ ਨਾ ਕਿਤੇ, ਇੰਨੀ ਕੁ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ।
ਬੰਦ ਕਰ ਦਈਏ ਸਾਡੇ ਵਾਲਾ, ਸਾਡੇ ਵਾਲਾ ਬੰਦ ਕਰ ਦਈਏ।